ਪਰ ਗੁਰੂ ਨਾਨਕ ਸਾਹਿਬ ਨੇ ਜਦੋਂ ਇੱਕ ਪਿੰਡ ਵਿੱਚ ਗਏ ਤਾਂ ਉੱਥੇ ਕੁੱਤੇ ਮਗਰ ਪਾ ਦਿੱਤੇ ਸੀ ਤੇ ਗੁਰੂ ਨਾਨਕ ਸਾਹਿਬ ਨੇ ਵਰ ਦਿੱਤਾ ਸੀ, ਵਸਦੇ ਰਹੋ। ਜਦੋਂ ਦੂਸਰੇ ਪਿੰਡ 'ਚ ਗਏ, ਲੋਕਾਂ ਨੇ ਬੜਾ ਮਾਣ ਸਤਿਕਾਰ ਦਿੱਤਾ, ਤਾਂ ਉਹਨਾਂ ਕਿਹਾ, ਤੁਸੀਂ ਉੱਜੜ ਜਾਓ। ਲੋਕ ਹੈਰਾਨ ਸਨ ਕਿ ਭਈ ਸਗੋਂ ਜਿਨ੍ਹਾਂ ਨੇ ਸੇਵਾ ਕੀਤੀ ਉਹਨਾਂ ਨੂੰ ਤੁਸੀਂ ਕਹਿੰਦੇ ਹੋ ਉੱਜੜ ਜਾਓ, ਤੇ ਜਿਨ੍ਹਾਂ ਨੇ ਕੁੱਤੇ ਮਗਰ ਪਾਏ ਸੀ ਉਹਨਾਂ ਨੂੰ ਕਹਿੰਦੇ ਹੋ ਵਸਦੇ ਰਹੋ। ਤਾਂ ਉਹਨਾਂ ਦਾ ਕਹਿਣਾ ਸੀ ਕਿ ਭਈ ਚੰਗਿਆਈ ਬੰਦ ਡੱਬੀ 'ਚ ਚੰਗੀ ਨਹੀਂ ਲੱਗਦੀ, ਇਹ ਦੂਰ ਦੁਰੇਡੇ ਤੱਕ ਫੈਲਣੀ ਚਾਹੀਦੀ। ਮੇਰੀ ਔਕਾਤ ਹੀ ਨਹੀਂ ਇੱਕ ਕਿਣਕੇ ਤੋਂ ਵੀ ਵੱਧ, ਪਰ ਅੱਜ ਕਾਸ਼ ਜੇ ਉਹ ਸਾਡੇ ਗੁਰੂ ਸਾਹਿਬ ਥੱਲੇ ਉਤਰ ਆਉਣ, ਇਹ ਅਸੀਸ ਦੇ ਦੇਣ, ਤਾਂ ਮੈਂ ਸਭ ਤੋਂ ਉੱਚੀ ਆਵਾਜ਼ ਵਿੱਚ ਕਹਾਂਗੀ, ਉਹ ਬੁਢਲਾਡੇ ਵਾਲਿਓ ਉੱਜੜ ਜਾਓ, ਇਹ ਨੇਕੀ ਫਾਊਂਡੇਸ਼ਨ ਦੁਨੀਆ ਦੇ ਹਰ ਕੋਨੇ ਵਿੱਚ ਪਹੁੰਚਾ ਦਿਓ। ਬਹੁਤ ਧੰਨਵਾਦ, ਜਿਉਂਦੇ ਵਸਦੇ।